ਅਸੀਂ ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ। ਨਸ਼ਾ ਬੰਦ ਹੋਊਗਾ ਇੱਥੋਂ ਵਿਕਣਾ।
ਨਹੀਂ, ਤੰਗ ਸੀਗੇ ਤੁਸੀਂ?
ਬਹੁਤ ਤੰਗ ਸੀਗੇ ਜੀ। ਅਸੀਂ ਨਾ ਦਿਨੇ ਸੌ ਸਕਦੇ, ਨਾ ਰਾਤ ਨੂੰ ਸੌ ਸਕਦੇ। ਤੁਹਾਨੂੰ ਆਈ ਨਹੀਂ ਪਤਾ ਕਦੋਂ ਕਿਹਦੇ ਘਰੇ ਕੋਈ ਵੜ ਜੇ ਆ ਕੇ। ਬਸ ਬੇਨਤੀ ਹੈ ਤੁਹਾਡੇ ਮੀਡੀਆ ਰਾਹੀਂ ਵੀ ਸਾਡੀ ਜਾਨ ਨੂੰ ਵੀ ਖਤਰਾ ਹੋ ਸਕਦਾ, ਕਿਉਂਕਿ ਮੈਂ ਇਕੱਲੀ ਹੋਈ ਲੱਡੂ ਵੰਡਦੀ ਫਿਰਦੀ ਹਾਂ, ਕਿਉਂਕਿ ਸਭ ਤੋਂ ਜ਼ਿਆਦਾ ਖੁਸ਼ੀ ਮੈਨੂੰ ਹੋਈ।
ਬਠਿੰਡਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡਾ ਐਕਸ਼ਨ ਲੈਂਦਿਆਂ ਤਿੰਨ ਨਸ਼ਾ ਤਸਕਰਾਂ ਦੇ ਦੋ ਘਰ ਸੀਲ ਕਰ ਦਿੱਤੇ ਨੇ ਤੇ ਦੋ ਤੇ ਪੀਲਾ ਪੰਜਾ ਚਲਾ ਦਿੱਤਾ ਗਿਆ। ਇਸ ਕਾਰਵਾਈ ਤੋਂ ਖੁਸ਼ ਹੋ ਕੇ ਮੁਹੱਲਾ ਵਾਸੀਆਂ ਦੇ ਵੱਲੋਂ ਲੱਡੂ ਵੰਡੇ ਗਏ ਨੇ ਤੇ ਪੁਲਿਸ ਫੋਰਸ ਤੇ ਫੁੱਲ ਬਰਸਾਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਨਸ਼ਾ ਤਸਕਰਾਂ ਦੇ ਕਰਕੇ ਉਹਨਾਂ ਦੇ ਘਰ ਖਰਾਬ ਹੋਏ ਸਨ, ਇੱਥੇ ਇਹਨਾਂ ਵੱਲੋਂ ਗੁੰਡਾਗਰਦੀ ਕੀਤੀ ਜਾਂਦੀ ਸੀ, ਪਰ ਇਸ ਕਾਰਵਾਈ ਦੇ ਚੱਲਦਿਆਂ ਹੁਣ ਇਸ ਗੈਰ ਕਾਨੂੰਨੀ ਗਤੀਵਿਧੀ ਤੇ ਠੱਲ ਵੀ ਪਵੇਗੀ। ਉਧਰ ਹੀ ਐਸਐਸਪੀ ਬਠਿੰਡਾ ਅਮਨੀਤ ਕੌਂਡਲ, ਉਹਨਾਂ ਦਾ ਕਹਿਣਾ ਹੈ ਕਿ ਸਿਵਲ ਪ੍ਰਸ਼ਾਸਨ ਨੂੰ ਇਹ ਸੂਚਨਾ ਮਿਲੀ ਸੀ ਕਿ ਇੱਥੇ ਨਜਾਇਜ਼ ਨਸ਼ਿਆਂ ਦਾ ਕਾਰੋਬਾਰ ਵੀ ਹੁੰਦਾ ਹੈ ਤੇ ਨਜਾਇਜ਼ ਉਸਾਰੀ ਵੀ ਹੈ, ਜਿਸ ਦੇ ਚੱਲਦਿਆਂ ਉਹਨਾਂ ਇੱਥੇ ਪਹੁੰਚ ਕੇ ਕਾਰਵਾਈ ਕਰ ਦਿੱਤੀ ਹੈ। ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਹੀ ਕਾਰਵਾਈ ਕੀਤੀ ਜਾ ਰਹੀ ਹੈ। ਐਸਡੀਐਮ ਬਠਿੰਡਾ ਬਲਕਰਨ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜੋ ਘਰ ਢਾਏ ਗਏ ਨੇ, ਨਜਾਇਜ਼ ਉਸਾਰੇ ਗਏ ਸਨ।
ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ।
ਅੱਜ ਸਾਡੀ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਡਾਇਰੈਕਸ਼ਨਸ ਹੈ ਸਾਰੇ ਪੰਜਾਬ ਨੂੰ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਹੀ ਅਸੀਂ ਵੱਖ-ਵੱਖ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਦੀ ਪ੍ਰਾਪਰਟੀ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਵੈਰੀਫਾਈ ਕਰ ਰਹੇ ਹਾਂ। ਔਰ ਅੱਜ ਸਾਨੂੰ ਡੀਸੀ ਸਾਹਿਬ ਵੱਲੋਂ ਡਾਇਰੈਕਸ਼ਨ ਸੀਗੀਆਂ ਕਿ ਇੱਥੇ ਪੀਡੀਏ ਦੀ ਇਲੀਗਲੀ ਐਕਵਾਇਰਡ ਪ੍ਰਾਪਰਟੀ ਹੈ, ਉਹਨੂੰ ਡਿਮੋਲਿਸ਼ ਕੀਤਾ ਜਾਣਾ ਹੈ ਤੇ ਉਹਨਾਂ ਨੂੰ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਪੁਲਿਸ ਹੈਲਪ ਦੀ ਲੋੜ ਹੈ। ਤੇ ਜਦੋਂ ਅਸੀਂ ਇਸ ਵਿਅਕਤੀ ਦਾ ਰਿਕਾਰਡ ਚੈੱਕ ਕੀਤਾ ਹੈ ਤੇ ਉਹਦੇ 'ਚ ਪਤਾ ਲੱਗਿਆ ਕਿ ਜਿਹੜਾ ਰਮੇਸ਼ ਸਾਨੀ ਉਰਫ ਰੈਂਬੋ ਹੈਗਾ, ਬੇਅੰਤ ਸਿੰਘ ਨਗਰ ਦੇ ਰਹਿਣ ਵਾਲਾ ਹੈ, ਇਹਦੇ ਤੇ ਕੁੱਲ ਬਾਰਾਂ ਮੁਕੱਦਮੇ ਦਰਜ ਹੈ, ਜਿਹਦੇ ਚੋਂ ਚਾਰ ਐਨਡੀਪੀਐਸ ਦੇ ਹੈ, ਇੱਕ ਐਕਸਾਈਜ਼ ਦਾ ਹੈ, ਆਈਪੀਸੀ ਦੇ ਹੈ ਔਰ ਰੀਸੈਂਟਲੀ ਪਿਛਲੇ ਸਾਲ ਅ, ਇਹਦੇ ਤੇ ਇੱਕ ਇਨਫੈਕਟ ਮਰਡਰ ਦਾ ਵੀ ਪਰਚਾ ਦਰਜ ਹੈ, ਜਿਹਦੇ 'ਚ ਇਹ ਤੇ ਇਹਦੇ ਪਰਿਵਾਰ ਵਾਲੇ ਕੁਝ ਵਾਂਟਡ ਹੈ, ਆਲਦੋ ਕੁਝ ਫੜੇ ਗਏ। ਸੋ ਉਹਦੇ ਤਹਿਤ ਇੱਥੇ ਮੈਂ ਵੀ ਆਈ ਹਾਂ। ਇੱਕ ਮੈਸੇਜ ਆਉਂਦਾ ਹੈ ਕਿ ਜਿਹੜੇ ਨਸ਼ਾ ਤਸਕਰ ਹੈ, ਜਿਹੜੀ ਇਲੀਗਲ ਪ੍ਰਾਪਰਟੀਆਂ ਆਪਣੀ ਇਲੀਗਲ ਲੈਂਡ ਤੇ ਬਣਾ ਰਹੇ ਆ ਜਾਂ ਦੂਜੇ ਕਿਸੇ ਵੀ ਮੀਨਸ ਨਾਲ ਬਣਾ ਰਹੇ ਆ, ਉਹਨਾਂ ਤੇ ਸਰਕਾਰ ਬਿਲਕੁਲ ਹੀ ਸਟ੍ਰਿਕਟ ਐਕਸ਼ਨ ਲੈ ਰਹੀ ਹੈ, ਜਿਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ। ਇਸੇ ਕਰਕੇ ਇੱਥੇ ਲੋਕਲ ਸਪੈਸ਼ਲੀ ਲੇਡੀਜ਼ ਕਾਫੀ ਖੁਸ਼ ਹੈ, ਦੇ ਵਰ ਐਪਰੀਸ਼ੀਏਟ।